ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ ਆਪਣੇ ਭਰਾ ਕਾਲੇ ਦੇ ਘਰੋਂ। ਬਾਈਆਂ ਕੋਲੇ ਆਹ ਮੱਝ ਵਿਕਾਊ ਹੈ, ਪੰਜਵੇਂ ਸੂਏ ਵਾਸਤੇ ਗੱਭਣ ਹੈ, ਦਿਨ ਕੱਢਦੀ ਹੈ ਤਿੰਨ। ਚੰਗੀ ਹੈ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ। ਮਾਲਕਾਂ ਨੇ ਦੱਸਣ ਮੁਤਾਬਕ ਸੋਲਾਂ ਲੀਟਰ ਦੁੱਧ ਕੱਢਿਆ। ਤੇ ਜੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨਾ, ਇਹਦੇ ਬੱਚੇ ਦਿਖਾਵਾਂ ਸੱਜਣੋ, ਆਹ ਤਾਂ ਆ ਗਈ ਗਾਹਾਂ ਇਹਦੀ ਪਹਿਲਾਂ ਵਾਲੇ ਸੂਏ ਦੀ ਧੀ। ਗਾਹਾਂ ਇਹਨੇ ਦਿੱਤਾ ਆਹ ਪੌਰਸ ਦੇ ਬੱਚੇ ਨੂੰ ਜਨਮ, ਤੇ ਆਪ ਵੀ ਹੁਣ ਗੱਭਣ ਪੌਰਸ ਤੋਂ ਐ। ਬਾਕੀ ਚੰਗੀ ਆ, ਵਜਨ ਵਜਨ ਵੀ ਬਹੁਤ ਹੈ। ਤੇ ਕਰਮ ਵਾਲੀ ਨੂੰ ਅੰਡਰ ਦਿਖਾਵਾਂ ਨਾ ਤੁਹਾਨੂੰ ਮੈਂ, ਪੰਡ ਲੇਵੇ ਦੀ ਲੱਗੀ ਹੋਈ ਐ। ਬਾਕੀ ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਾਉਣੇ ਆ। ਸੋ ਸਤਿ ਸ੍ਰੀ ਅਕਾਲ ਬਾਈ ਗੋਸੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ ਬਾਈ।
ਤੇ ਗੋਸੇ, ਜੇ ਹੁਣ ਆਪਣੇ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਗੀ ਬਾਈ?
ਹਾਂਜੀ, ਇਹਨੇ ਬਾਈ ਆਪਣੇ ਕੋਲੇ ਪੰਜਵਾਂ ਸੂਆ ਸੂਣਾ ਹੈ।
ਐਤਕੀ ਪੰਜਵੇਂ ਵਾਸਤੇ ਤਿਆਰ ਹੈ।
ਹਾਂਜੀ।
ਕਿੰਨੇ ਦਿਨ ਕੱਢਦੀ ਆ ਬਾਈ?
ਇਹ ਦੋ ਤੋਂ ਤਿੰਨ ਦਿਨ ਕੱਢੂਗੀ ਜੀ।
ਦੋ ਤਿੰਨ ਦਿਨ ਲੈ ਜੂਗੀ।
ਹਾਂਜੀ।
ਹਾਂ, ਕੁਛ ਢਿੱਲਾਂ ਢੁੱਲਾਂ ਹੀ ਪਈਆਂ, ਹਜੇ ਤਾਂ ਹੋਰ ਵੀ ਤਿਆਰ ਹੋ ਸੱਜਣੋ। ਗਾੜੀ ਗੂੜੀ ਤੁਹਾਨੂੰ ਦਿਖਾਵਾਂ ਨਾ, ਕਰਮ ਵਾਲੀ ਦੇ ਦੁੱਧ ਵਾਲੀਆਂ ਪੈਪਾਂ ਜਿਵੇਂ ਅਮਰੀਕਨ ਗਾਈਆਂ ਨੂੰ ਲੱਗੀ ਹੁੰਦੀ ਆ ਨਾ, ਐ ਪੈਪ ਲੱਗੀ ਹੈਗੀ। ਤੇ ਵਜਨ ਵਜਨ ਵੀ ਬਹੁਤ ਹੈ। ਕੁਸੇ ਜੇ ਹੁਣ ਆਪਾਂ ਬਾਈ ਜਮਾ ਤਸੱਲੀ ਵਾਲਾ ਦੁੱਧ ਆਪਣੇ ਘਰੇ ਕਿੰਨਾ ਦੁੱਧ ਕੱਢਿਆ?
ਆਪਣੇ ਘਰੇ ਬਾਈ ਇਹਨੇ ਪਹਿਲਾਂ ਸੋਲਾਂ ਲੀਟਰ ਦੁੱਧ ਕੱਢਿਆ।
ਠੀਕ ਹੈ, ਸੋਲਾਂ ਲੀਟਰ ਜਮਾ ਤਸੱਲੀ ਵਾਲਾ।
ਜਮਾ ਤਸੱਲੀ ਵਾਲਾ ਦੁੱਧ ਕੱਢਿਆ ਸੋਲਾਂ ਲੀਟਰ ਜੀ।
ਠੀਕ ਹੈ ਬਾਈ, ਕੈ ਸੂਏ ਚੋਈ ਆਪਾਂ ਬਾਈ?
ਆਪਾਂ ਬਾਈ ਜੀ ਇਹ ਹੁਣ ਪੰਜਵੇਂ ਸੂਏ ਸੂਣਾ ਨੇ ਆਪਣੇ ਘਰੇ।
ਦੋ ਸੂਏ ਯਾਨੀ ਕਿ ਤੁਹਾਡੇ ਕੋਲ ਹੈ ਨਾ?
ਦੋ ਸੂਏ ਚੋਈ ਆ ਆਪਣੇ, ਮਤਲਬ ਕਿ ਤਸੱਲੀ ਵਾਲੇ ਘਰੋਂ ਆਪਣੇ ਗਵਾਂਢ ਚੋਂ ਲੈਤੀ ਹੋਈ ਆ।
ਹਾਂ, ਠੀਕ ਹੈ ਬਾਈ।
ਹਾਂਜੀ।
ਤੇ ਜੇ ਗੋਸੇ ਆਪਾਂ ਇੱਕ ਗੱਲ ਹੋਰ ਕਰਦੇ ਆ ਬਾਈ, ਗਾਹਾਂ ਉਹ ਇਹਦੀਆਂ ਧੀਆਂ ਆ ਗਈਆਂ ਹਨਾ?
ਹਾਂ, ਉਹ ਇਹਦੀ ਪਹਿਲਾਂ ਧੀ ਹੈ।
ਠੀਕ ਹੈ, ਆਹ ਗਾਹਾਂ ਉਹਨੇ ਪੌਰਸ ਦੇ ਬੱਚੇ ਨੂੰ ਜਨਮ ਦਿੱਤਾ ਹੈ, ਤੇ ਆਹ ਇਹਦੇ ਪਹਿਲਾਂ ਵਾਲੇ ਸੂਏ ਦਾ ਹਨਾ ਕੱਟੀ ਆ ਗਈ।
ਉਦੋਂ ਬਾਅਦ ਉਹ ਇਹਦੀ- ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਈ ਇਹ ਕਿਹੜੇ ਤੋਂ ਗੱਭਣ ਆ ਬਾਈ?
ਇਹ ਪੌਰਸ ਤੋਂ ਜੀ।
ਪੌਰਸ ਲੱਗਿਆ ਹੋਇਆ। ਬੱਲਾ ਉਹ ਵੀ ਸੱਜਣੋ।
ਹਾਂਜੀ, ਸੇਮ ਟੀਕਾ ਭਰਿਆ ਇਹਦੇ ਵੀ ਤੇ ਇਹਦੀ ਧੀ ਦੇ ਵੀ।
ਠੀਕ ਹੈ, ਲਓ ਵੀ ਸੱਜਣੋ, ਟੀਕਾ ਵੀ ਬਾਹਲੇ ਚੰਗੇ ਝੋਟੇ ਦਾ ਭਰਿਆ ਪੌਰਸ ਦਾ, ਤੂਤੀ ਬੋਲਦੀ ਆ ਮੇਲਿਆਂ ਮੂਲਿਆਂ ਦੇ ਉਹਦੇ ਬੱਚਿਆਂ ਦੀ ਚੰਗਾ ਹੈਗਾ। ਜੇ ਹੁਣ ਆਪਾਂ ਗੋਸੇ ਤਿਆਰੀ ਚੰਗੀ ਹੈ, ਕਿੰਨਾ ਦੁੱਧ ਪਾ ਦੂ ਐਤਕੀ?
ਐਤਕੀ ਬਾਈ ਪਾ ਦੂ, ਬਾਕੀ ਸੇਵਾ ਦੇ ਨਾਲ ਹੁੰਦਾ, ਸਾਡਾ ਕਹਿਣ ਦਾ ਭਾਵ ਵੀ ਅਠਾਰਾਂ ਤੋਂ ਵੀਹ ਲੀਟਰ ਦੁੱਧ ਪਾਊ।
ਹਾਂ, ਚੰਗੀ ਹੈ, ਤਿਆਰੀ ਚੰਗੀ ਹੈ ਹਨਾ। ਤੇ ਬਾਈ ਆਪਣੇ ਘਰ ਦੀ ਹੈ ਇਹ?
ਹਾਂ, ਘਰ ਦੀ ਹੈ ਬਾਈ ਜੀ।
ਠੀਕ ਹੈ।
ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਠੀਕ ਹੈ ਬਾਈ।
ਲੋਕਲ ਆਪਦੀਆਂ ਆਪ ਹੀ ਘਰੀ ਮੱਝਾਂ ਆਪਦੇ ਮਤਲਬ ਕਿ ਪਾਲਦੇ ਆ।
ਠੀਕ ਹੈ, ਲਓ ਵੀ ਸੱਜਣੋ, ਖੇਤੀਬਾੜੀ ਕਰਨ ਵਾਲੇ ਬੰਦੇ ਆ, ਘਰੇਲੂ ਪਰਿਵਾਰ ਹੈ, ਕੱਚੇ ਕਿੱਲੇ ਨਾਗ ਆ ਗਿਆ, ਚੰਗੇ ਪਸ਼ੂ ਰੱਖਦੇ ਆ, ਸੀਮਣ ਟੀਕੇ ਚ ਕਹਿੰਦਾ ਮਹਿੰਗੇ ਭਰਾਉਣੇ ਆ, ਚੰਗੇ ਹੀ ਭਰਾਉਣੇ ਆ। ਹੁਣ ਵੀ ਚੰਗਾ ਲੱਗਿਆ ਹੋਇਆ। ਬਾਕੀ ਸੱਜਣੋ ਬੰਦੇ ਵੀ ਨਰਮ ਹੈ। ਉਸੇ ਹੁਣ ਜੇ ਆਪਣੇ ਘਰ ਦੀ ਗੱਲ ਕਰੀਏ, ਬੁਰਜ ਢਿੱਲਵਾਂ ਆਪਣਾ ਘਰ ਕਿੱਥੇ ਜੇ ਬਾਈ?
ਆਪਣਾ ਘਰ ਬਾਈ ਜੀ ਬਸ ਗੁਰਦੁਆਰਾ ਸਾਹਿਬ ਦੇ ਕੋਲ ਹੈ।
ਠੀਕ ਹੈ ਬਾਈ।
ਹਾਂਜੀ।
ਲਓ ਵੀ ਸੱਜਣੋ, ਆਪਣਾ ਨੰਬਰ ਬੋਲ ਗੋਸੇ ਕਿੰਨਾ ਹੈਗਾ?
ਨੰਬਰ ਆਪਣਾ ਜੀ ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਬਾਨਵੇਂ ਉਨਾਸੀ।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦੇ ਬਾਈ।
ਸਤਾਨਵੇਂ ਹਜ਼ਾਰ ਜ਼ੀਰੋ ਬਾਨਵੇਂ ਉਨਾਸੀ।
ਠੀਕ ਹੈ, ਲਓ ਵੀ ਸੱਜਣੋ, ਨੰਬਰ ਵੀਡੀਓ ਦੇ ਵਿੱਚ ਬਾਈ ਨੇ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ ਤੇ ਦਿਨ ਕੱਢਦੀ ਹੈ ਤਿੰਨ, ਘਾਟੀ ਮਾਰ ਲਓ, ਬੰਦੇ ਵੀ ਨਰਮ ਨੇ। ਆਜੋ ਆਪਾਂ ਤੁਹਾਨੂੰ
ਚਵਾਈ ਚਬੂਈ ਦੀ ਵੀ ਪੂਰੀ ਚੰਗੀ ਹੈ ਜੀ ਬਾਈ।
ਸਹਿਦੀ ਵਾਲੀ ਹੈ ਯਾਨੀ ਕਿ।
ਇੱਕ ਨੰਬਰ ਜਮਾ।
ਠੀਕ ਹੈ ਬਾਈ, ਥਾਣ ਥਾਣ ਧਾਰ ਧੂਰ ਬੋਲੀ ਹੈ ਭਰਾ?
ਹਾਂ ਪੂਰਾ ਬਾਈ, ਗੰਨੇ ਵਾਂਗੂ ਜਮਾ ਹੈ।
ਠੀਕ ਹੈ, ਲਓ ਵੀ ਸੱਜਣੋ, ਆਪਾਂ ਤੁਹਾਨੂੰ ਤੁਰਦੀ ਨੂੰ ਦਿਖਾਉਣੇ ਆ।
ਲਓ ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਓ ਕਰਮ ਵਾਲੀ ਨੂੰ। ਭਲਵਾਨਾਂ ਵਾਲੀ ਤੋਰੀ ਹੈ ਤੇ ਅੰਦਰ ਬਾਹਰ ਦਾ ਅੰਡਰ ਲੱਗਿਆ ਹੋਇਆ ਹੈਗਾ ਕਰਮ ਵਾਲੀ ਨੂੰ। ਬਹੁਤ ਹਵਾਨੇ ਦੀ ਮਾਲਕ ਹੈ ਕਰਮ ਵਾਲੀ, ਬਹੁਤ ਸੋਹਣਾ ਅੰਡਰ ਲੱਗਿਆ ਹੋਇਆ ਕਰਮ ਵਾਲੀ ਨੂੰ। ਭਲਵਾਨ ਲੈ ਬਈ, ਮੱਝ ਆਪਣੀ ਚੰਗੀ ਹੈਗੀ।
ਹਾਂਜੀ ਬਾਈ ਜੀ। ਹਾਂਜੀ।
ਹੈ ਵੀ ਠੰਡੀ ਬਹੁਤ ਆ, ਕੂਨੀ ਕੂਨੀ ਪੂਰੀ ਆ ਹਨਾ।
ਹਾਂ ਹਾਂ ਜਿਵੇਂ ਮਰਜੀ ਬਾਈ ਜੀ, ਬਹੁਤ ਸੀਲ ਹੈ।
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ ਕੋਈ ਗੱਲ ਨਹੀਂ, ਕਰ ਲਾਂਗੇ ਜੀ, ਸੱਜਣਾ ਨਾਲ ਫੋਨ ਤੇ ਗੱਲ ਕਰ ਸਕਦਾ ਜੀ।
ਠੀਕ ਹੈ, ਕੋਈ ਬਾਹਲਾ ਤਾਂ ਨਹੀਂ ਕਰਦੇ ਬਾਈ?
ਨਾ ਜੀ ਨਾ, ਕੋਈ ਗੱਲ ਨਹੀਂ।
ਲੈ ਵੀ ਰੇਟ ਕਹਿੰਦਾ ਜਾਇਜ਼ ਕਰੂੰ, ਮਾਣ ਤਾਣ ਹੋਊਗਾ ਬਾਈ ਰੇਟ ਚੋਂ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਜੀ।
ਲਓ ਵੀ ਸੱਜਣੋ, ਨੀਲੀ ਰਾਵੀ ਦੇ ਵਿੱਚ ਆ ਗਈ। ਹੁਣ ਮੈਂ ਦਿਖਾਵਾਂ ਨਾ ਜੇ ਤੇ ਥੋੜੀ ਬਹੁਤੀ ਮੋਹਰ ਅੱਜ ਵੀ ਕ੍ਰਾਸ ਆ ਤੇ ਦੁੱਧ ਤੇ ਕਹਿੰਦਾ ਤਸੱਲੀ ਵਾਲੀ ਸਹਿਦੀ ਹੈਗੀ ਤੇ ਝੂਠ ਮਾਰਨ ਵਾਲੇ ਬੰਦੇ ਨਹੀਂ, ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਨਾਗੇ। ਗਾਹਾਂ ਪਿੰਡ ਆ ਗਿਆ ਬੁਰਜ ਢਿੱਲਵਾਂ ਤੇ ਜ਼ਿਲ੍ਹਾ ਆ ਗਿਆ ਮਾਨਸਾ ਸਿੰਘ।